ਵਾਹਿਗੁਰੂ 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 ਵਾਹਿਗੁਰੂ।
ਇੱਥੇ ਸਭਾ ਦੇ ਦਿਨਾਂ ਕਰਕੇ 23, 24, 25 ਤਿੰਨੇ ਦਿਨ ਇੱਥੇ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਵਾ, ਜਿੱਥੇ ਅਸੀਂ ਬੱਚਿਆਂ ਨੂੰ ਪੱਗਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਪੱਗਾਂ ਸਿਖਾਈਆਂ ਵੀ ਜਾਣਗੀਆਂ ਤੇ ਉਹਨਾਂ ਦੇ ਬੰਨ੍ਹੀਆਂ ਵੀ ਜਾਣਗੀਆਂ। ਪਾਣੀ ਦਾ ਲੰਗਰ ਵੀ ਲਾਇਆ ਗਿਆ ਹੈ, ਜਿਸ ਦੇ ਸਵਾਲ ਜਵਾਬ ਹੋਣਗੇ। ਜੋ ਬੱਚੇ ਗੁਰਬਾਣੀ ਦੀ ਜਾਣਕਾਰੀ ਰੱਖਦੇ ਨੇ, ਜੋ ਸਹੀ ਜਵਾਬ ਦੇਣਗੇ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਅਸੀਂ ਸਭ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਉਹ ਸਿੱਖੀ ਨੂੰ ਪੂਰਾ ਜਾਣਨ, ਉਸਤੇ ਕੀ ਹੈ, ਸ਼ਹਾਦਤ ਦੇ ਦਿਨ ਕੀ ਨੇ, ਕੀ ਕੁਛ ਗੁਰੂ ਗੋਬਿੰਦ ਸਿੰਘ ਨੇ ਸਾਡੇ ਲਈ ਪਰਿਵਾਰ ਬਾਰੇ ਆਪਣਾ ਸਾਰਾ ਕਿਵੇਂ ਹੋਇਆ ਵਾ, ਉਹਦੇ ਬਾਰੇ ਜਾਣਕਾਰੀ ਜ਼ਰੂਰ ਲੈਣ।
ਫ੍ਰੀ ਦਸਤਾਰਾਂ ਸਜਾਉਂਦੇ ਆ ਤੇ ਨਾਲ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਮਾਤਾਵਾਂ ਲੈ ਕੇ, ਜਿਵੇਂ ਬੀਬੀਆਂ ਲੈ ਕੇ ਆਉਂਦੀਆਂ ਨੇ, ਦਸਾਂ ਗੁਰੂ ਨਾਮ, ਪੰਜਾਂ ਪਿਆਰਿਆਂ ਦੇ, ਪੰਜ ਤਖਤ, ਚਾਰ ਧਾਮ, ਪੰਜ ਕਕਾਰ ਆਦਿਕ ਮੁੱਢਲੀ ਜਾਣਕਾਰੀ ਸਾਰੀ ਉਹ ਸੁਣ ਕੇ ਬੱਚੇ ਨੂੰ ਫਿਰ ਦਸਤਾਰ ਸਜਾਉਂਦੇ ਆ। ਜਿਹੜੇ ਕੇਸ ਕਤਲ ਕਰਾਉਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਕਿਰਪਾ ਕਰੋ, ਮੁੜੋ, ਦਸਤਾਰਾਂ ਵਧੀਆ ਵਧੀਆ, ਦਮਾਲੇ ਵਧੀਆ ਵਧੀਆ, ਦਸਤਾਰਾਂ ਵੱਡੀਆਂ ਪੱਗਾਂ ਜਿਵੇਂ ਤੁਸੀਂ ਚਾਹੁੰਦੇ ਹੋ ਬੰਨ੍ਹ ਕੇ ਰੱਖੋ, ਪਰ ਕੇਸ ਦਾੜ੍ਹੀ ਦੇ ਕਤਲ ਨਾ ਕਰਾਓ, ਗੁਰੂ ਵਾਲੇ ਬਣੋ।
Pro Punjab TV ਦੇਖ ਰਹੇ ਹੋ, ਮੈਂ ਓਮ ਪ੍ਰਕਾਸ਼ ਮਿੰਟੂ। ਸਾਹਿਬੇ ਆਲਮ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਮਾਛੀਵਾੜਾ ਸਾਹਿਬ ਦੇ ਸ਼੍ਰੀ ਚਰਨ ਕੰਵਲ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਆ। ਪੋਹ ਦਾ ਮਹੀਨਾ ਚੱਲ ਰਿਹਾ ਹੈ ਔਰ ਸ਼ਹੀਦੀ ਜੋੜ ਮੇਲ ਦਾ ਅੱਜ ਦੂਸਰਾ ਦਿਨ ਆ। ਇੱਥੇ ਵੱਖਰੀ ਵੱਖਰੀ ਸੰਗਤ ਵੱਲੋਂ ਲੰਗਰ ਲਗਾਏ ਗਏ ਨੇ, ਪਰ ਅੱਜ ਅਸੀਂ ਮਾਛੀਵਾੜਾ ਸਾਹਿਬ ਦੇ ਬਿਲਕੁਲ ਗੇਟ ਦੇ ਮੂਹਰੇ ਖੜੇ ਆ। ਦਸਤਾਰ ਦਾ ਜਿਹੜਾ ਲੰਗਰ ਲਗਾਇਆ ਗਿਆ ਵਾ, ਸਾਡੇ ਨਾਲ ਮੌਜੂਦ ਨੇ ਗਰੇਵਾਲ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਆ। ਗਰੇਵਾਲ ਸਾਹਿਬ, ਇਹ ਜਿਹੜਾ ਦਸਤਾਰ ਦਾ ਜਿਹੜਾ ਲੰਗਰ ਆ, ਇਹ ਤੁਸੀਂ ਅੱਜ ਹੀ ਸਟਾਰਟ ਕੀਤਾ ਜਾਂ ਪਹਿਲਾਂ ਵੀ ਲਗਾਉਂਦੇ ਰਹੇ?
ਨਹੀਂ, ਦੇਖੋ, ਇਹ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੇਖੋ ਸਭਾ ਦਿਨ ਚੱਲ ਰਹੇ ਨੇ ਤੇ ਜੋ ਇਹ ਦਸਤਾਰ ਕੈਂਪ ਚੱਲ ਰਹੇ ਨੇ, ਹੁਣ ਤੋਂ ਹੀ ਚੱਲ ਰਹੇ। ਸਾਡਾ ਪੂਰੇ ਪੰਜਾਬ ਲੈਵਲ ਤੇ ਇੱਕ ਦਸਤਾਰ ਦਾ ਅਸੀਂ ਮੁਕਾਬਲਾ ਕਰਵਾ ਰਹੇ ਹਾਂ, ਜੋ ਇਸ ਦਾ ਕਿ ਫਾਈਨਲ ਅਪ੍ਰੈਲ ਦੇ ਵਿੱਚ ਹੋਏਗਾ। ਇਸ ਦੇ ਮੱਦੇਨਜ਼ਰ ਹੀ ਭਾਈ ਮਰਦਾਨਾ ਚੈਰੀਟੇਬਲ ਸੁਸਾਇਟੀ ਸੰਸਥਾ ਦੇ ਪ੍ਰਧਾਨ ਸਰਦਾਰ ਅੰਤਰਜੋਤ ਸਿੰਘ ਵੱਲੋਂ ਇੱਥੇ ਸਭਾ ਦੇ ਦਿਨਾਂ ਕਰਕੇ 23, 24, 25 ਤਿੰਨੇ ਦਿਨ ਇੱਥੇ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ ਵਾ, ਜਿੱਥੇ ਅਸੀਂ ਬੱਚਿਆਂ ਨੂੰ ਪੱਗਾਂ ਵੀ ਦੇਵਾਂਗੇ ਤੇ ਉਹਨਾਂ ਨੂੰ ਪੱਗਾਂ ਸਿਖਾਈਆਂ ਵੀ ਜਾਣਗੀਆਂ ਤੇ ਉਹਨਾਂ ਦੇ ਬੰਨ੍ਹੀਆਂ ਵੀ ਜਾਣਗੀਆਂ। ਇਸੇ ਤਰ੍ਹਾਂ ਇੱਕ ਸਾਡਾ ਇੱਥੇ ਗੁਰਬਾਣੀ ਦਾ ਲੰਗਰ ਵੀ ਲਾਇਆ ਗਿਆ ਹੈ, ਜਿਸ ਦੇ ਸਵਾਲ ਜਵਾਬ ਹੋਣਗੇ। ਜੋ ਬੱਚੇ ਗੁਰਬਾਣੀ ਦੀ ਜਾਣਕਾਰੀ ਰੱਖਦੇ ਨੇ, ਜੋ ਸਹੀ ਜਵਾਬ ਦੇਣਗੇ, ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ।
ਕੀ ਬੱਚਿਆਂ ਨੂੰ ਤੁਸੀਂ ਗੁਰਬਾਣੀ ਬਾਰੇ ਸਿੱਖਿਆ ਵੀ ਦੇ ਰਹੇ ਹੋ?
ਜੀ ਹਾਂ, ਜੋ ਵੀ ਉਹਨਾਂ ਨੂੰ ਜ਼ਰੂਰਤ ਹੈ, ਗੁਰਬਾਣੀ ਸੰਬੰਧੀ ਕੋਈ ਪ੍ਰਚਾਰਕ ਸਮੱਗਰੀ ਚਾਹੀਦੀ ਆ, ਉਹ ਵੀ ਅਸੀਂ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਜੋ ਵੀ ਉਹਨਾਂ ਨੂੰ ਜ਼ਰੂਰਤ ਹੋਊਗੀ, ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਸਿੱਖੀ ਵੱਲ ਨੂੰ ਜੋੜ ਸਕੀਏ, ਪੱਗਾਂ ਵੱਲ ਨੂੰ ਜੋੜ ਸਕੀਏ, ਤਾਂ ਕਿ ਨਸ਼ਿਆਂ ਤੋਂ ਮੁਕਤ ਕਰ ਸਕੀਏ। ਸਭਾ ਦੇ ਦਿਨ ਨੇ, ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੇ ਵੀ ਗੁਰੂਆਂ ਨੇ ਸਾਡੇ ਲਈ ਐਡੀਆਂ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ, ਇਸ ਤੋਂ ਵੱਡੀ ਸ਼ਹਾਦਤ ਕਿਤੇ ਨਹੀਂ ਦੁਨੀਆ ਦੇ ਵਿੱਚ ਲੱਭਦੀ ਹੈਗੀ। ਅਸੀਂ ਸਭ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਉਹ ਸਿੱਖੀ ਨੂੰ ਪੂਰਾ ਜਾਣਨ, ਉਸ 'ਤੇ ਕੀ ਹੈ, ਸ਼ਹਾਦਤ ਦਿਨ ਕੀ ਨੇ, ਕੀ ਕੁਛ ਗੁਰੂ ਗੋਬਿੰਦ ਸਿੰਘ ਨੇ ਸਾਡੇ ਲਈ ਪਰਿਵਾਰ ਬਾਰੇ ਆਪਣਾ ਸਾਰਾ ਕਿਵੇਂ ਹੋਇਆ ਵਾ, ਉਹਦੇ ਬਾਰੇ ਜਾਣਕਾਰੀ ਜ਼ਰੂਰ ਲੈਣ।
ਦਸਤਾਰ ਦੇ ਜਿਹੜੇ ਮੁਕਾਬਲੇ ਨੇ ਜਾਂ ਲੰਗਰ ਆ, ਇਹ ਤੋਂ ਬਾਅਦ ਹੋਰ ਵੀ ਲੰਗਰ ਲਗਾਏ ਜਾਣਗੇ ਜਾਂ ਇੱਥੇ ਹੀ ਸਮਾਪਤੀ ਕੀਤੀ ਜਾਊ?
ਨਹੀਂ, ਦੇਖੋ, 23, 24, 25 ਨੂੰ ਦਾ ਸਾਡਾ ਫਿਲਹਾਲ ਇੱਥੇ ਹੀ ਇਹ ਹੈ। ਉਸ ਤੋਂ ਬਾਅਦ ਵੀ ਵੈਸੇ ਵੀ ਜੇ ਕਦੇ ਕਿਸੇ ਨੂੰ ਕੋਈ ਵੀ ਜ਼ਰੂਰਤ ਹੋਵੇ, ਉਹਦੇ ਲਈ ਸਾਡੀ ਸੁਸਾਇਟੀ ਭਾਈ ਮਰਦਾਨਾ ਚੈਰੀਟੇਬਲ ਸੁਸਾਇਟੀ ਹਮੇਸ਼ਾ ਹਾਜ਼ਰ ਆ। ਭਾਈ ਅੰਤਰਜੋਤ ਜੀ ਸਾਡੇ ਪ੍ਰਧਾਨ ਦੇ ਅਸੀਂ ਸਰਪ੍ਰਸਤ ਦੇ ਤੌਰ ਤੇ ਜੋ ਵੀ ਸਾਡੇ ਲਈ ਸੇਵਾ ਹੋਊਗੀ, ਅਸੀਂ ਉਹ ਖੜੇ ਮੱਥੇ ਪ੍ਰਵਾਨ ਕਰਾਂਗੇ।
ਸੋ ਹੁਣ ਸਾਡੇ ਨਾਲ ਇੰਟਰਨੈਸ਼ਨਲ ਕੋਚ ਨੇ ਜਿਹੜੇ ਦਸਤਾਰ ਦੇ ਜਿਹੜੇ ਲੰਗਰ ਵੀ ਲਗਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਹ ਜਿਹੜਾ ਦਸਤਾਰ ਦਾ ਲੰਗਰ ਲਗਾਇਆ ਗਿਆ, ਪਹਿਲਾਂ ਮਤਲਬ ਇਹਦੀ ਸਟਾਰਟਿੰਗ ਕਿੱਥੋਂ ਕੀਤੀ ਸੀ?
ਸਟਾਰਟਿੰਗ ਹਰ ਸਾਲ ਦੀ ਤਰ੍ਹਾਂ ਤੇ ਮਾਛੀਵਾੜਾ ਸਾਹਿਬ ਇਸ ਵਾਰ ਵੀ ਲੰਗਰ ਲਗਾਇਆ ਗਿਆ ਜੀ। ਸਟਾਰਟਿੰਗ ਅਸੀਂ ਹਰ ਜਗ੍ਹਾ ਜਿੱਥੇ ਵੀ ਕੋਈ ਸਮਾਗਮ ਹੁੰਦਾ ਧਾਰਮਿਕ, ਉੱਥੇ ਸਾਡਾ ਕੈਂਪ ਹੈ ਜਿਹੜਾ ਦਸਤਾਰਾਂ ਦਾ, ਹਰ ਜਗ੍ਹਾ ਲੱਗਦਾ ਜੀ। ਹਾਂਜੀ,
ਤੇ ਜਿਹੜੀ ਤੁਸੀਂ ਕਿੰਨੇ ਸਮੇਂ ਤੋਂ ਡਿਊਟੀ ਆ ਜਿਹੜੀ ਨਿਭਾ ਰਹੇ ਹੋ?
ਮੈਂ ਲਗਭਗ 7-8 ਸਾਲ ਤੋਂ ਸੁਸਾਇਟੀ ਨਾਲ ਜੁੜਿਆ, ਭਾਈ ਮਰਦਾਨਾ ਚੈਰੀਟੇਬਲ ਸੁਸਾਇਟੀ ਸਮਰਾਲਾ ਵੱਲੋਂ ਜਿਹੜੇ ਲੰਗਰ ਨੇ ਹਰ ਜਗ੍ਹਾ ਲਗਾਏ ਜਾਂਦੇ ਨੇ, ਉਹਨਾਂ ਨਾਲ ਅਸੀਂ ਸਾਰੇ ਦਸਤਾਰ ਕੋਚ ਹੁੰਦੇ ਆ ਜਿਹੜੇ ਘੱਟੋ ਘੱਟ 19-20 ਜਾਣੇ, ਉਹ ਸਾਰੇ ਉੱਥੇ ਜਾ ਕੇ ਸੇਵਾ ਕਰਦੇ ਨੇ।
ਜਿਹੜੀਆਂ ਦਸਤਾਰਾਂ ਨੇ, ਦਸਤਾਰਾਂ ਤੁਸੀਂ ਖੁਦ ਆਪ ਦਿੰਦੇ ਹੋ ਜੀ ਜਿਹੜੇ ਲੰਗਰ ਲਗਾਏ ਜਾਂਦੇ ਨੇ?
ਹਾਂਜੀ, ਜਿਹੜੇ ਆਪਣੇ ਨਾਲ ਸੇਵਾਦਾਰ ਜੁੜੇ ਨੇ ਅਲੱਗ-ਅਲੱਗ ਹਨਾ, ਜਿਨ੍ਹਾਂ ਨੇ ਵੀ ਸੇਵਾ ਕਰਨੀ ਹੁੰਦੀ ਆ, ਬਹੁਤ NRI ਵੀਰ ਵੀ ਹੈਗੇ ਨੇ, ਇੱਧਰੋਂ ਵੀ ਹੈਗੇ ਨੇ, ਸਾਰੇ ਆਪਣਾ ਜਿਹੜਾ ਯੋਗਦਾਨ ਪਾਉਂਦੇ ਨੇ। ਉਹ ਫਿਰ ਦਸਤਾਰ ਆਪਾਂ ਇੱਥੇ ਜਿਹੜੇ ਲੋੜਵੰਦ ਹੁੰਦੇ ਨੇ ਜਾਂ ਜਿਹੜੇ ਪ੍ਰਣ ਕਰਦੇ ਨੇ ਵੀ ਅਸੀਂ ਅੱਗੇ ਤੋਂ ਕੇਸ ਰੱਖ ਲਾਂਗੇ, ਉਹਨਾਂ ਨੂੰ ਦਸਤਾਰ ਦੇ ਕੇ ਸਨਮਾਨਿਤ ਕੀਤਾ ਜਾਂਦਾ।
ਸਿੱਖੀ ਬਾਰੇ ਗੱਲ ਕਰੀਏ ਤਾਂ ਸਿੱਖੀ ਦੀ ਜਿਹੜੀ ਸਿੱਖਿਆ ਜਾਂ ਉਹਦਾ ਕੋਈ ਜਿਵੇਂ ਕਿਤਾਬਾਂ ਦਾ ਹਨਾ ਲੰਗਰ, ਉਸ ਟਾਈਪ ਵੀ ਤੁਸੀਂ ਲਗਾਇਆ ਹੋਇਆ ਕੋਈ?
ਹਾਂਜੀ, ਨਾਲ ਨਾਲ ਦੀ ਨਾਲ ਗੁਰਮਤਿ ਜਿਹੜਾ ਪ੍ਰਚਾਰ ਹੈ, ਜਿਹੜਾ ਲਿਟਰੇਚਰ ਬਾਰੇ ਬੁੱਕਸ ਨੇ, ਉਹ ਵੀ ਆਪਾਂ ਨਾਲ ਦਿੰਦੇ ਆ ਜੀ।
ਜਿੱਥੇ ਕਿ ਬੜੇ ਬੜੇ ਯੂਥ ਵੱਲੋਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਉੱਥੇ ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਵੀ ਦਸਤਾਰਾਂ ਸਜਾ ਰਹੇ ਨੇ। ਇੱਕ ਹੋਰ ਲੰਗਰ ਲੱਗਿਆ ਹੋਇਆ ਹੈ। ਅਸੀਂ ਜਸਪਾਲ ਸਿੰਘ ਜੀ ਖਾਲਸਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਲੰਗਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਇਹ ਲੰਗਰ ਦੀ ਸ਼ੁਰੂਆਤ ਤੁਸੀਂ ਕਿੱਥੋਂ ਕਰਦੇ ਹੋ ਜੀ?
ਇਹ ਜੀ ਵਾਹਿਗੁਰੂ, ਇਹ ਜੀ ਸਿੱਖੀ ਦੇ ਪ੍ਰਚਾਰ ਵਾਸਤੇ ਆ ਵੀ ਜਿਹੜੇ ਨੌਜਵਾਨ ਕੇਸ ਦਾੜਾ ਪੱਕਾ ਰੱਖਣ ਦਾ ਪ੍ਰਣ ਕਰਦੇ ਆ, ਉਹਨਾਂ ਨੂੰ ਫ੍ਰੀ ਦਸਤਾਰਾਂ ਸਜਾਉਂਦੇ ਆ। ਤੇ ਨਾਲ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਮਾਤਾਵਾਂ ਲੈ ਕੇ, ਜਿਵੇਂ ਬੀਬੀਆਂ ਲੈ ਕੇ ਆਉਂਦੀਆਂ ਨੇ, ਦਸਾਂ ਗੁਰੂ ਨਾਮ, ਪੰਜਾਂ ਪਿਆਰਿਆਂ ਦੇ ਪੰਜ ਤਖਤ, ਚਾਰ ਧਾਮ, ਪੰਜ ਕਕਾਰ ਆਦਿਕ ਮੁੱਢਲੀ ਜਾਣਕਾਰੀ ਸਾਰੀ ਉਹ ਸੁਣ ਕੇ ਬੱਚੇ ਨੂੰ ਫਿਰ ਦਸਤਾਰ ਸਜਾਉਂਦੇ ਆ, ਤਾਂ ਜੋ ਬੱਚੇ ਨੂੰ ਗੁਰੂ ਬਾਰੇ, ਪਾਤਸ਼ਾਹ ਜੀ ਬਾਰੇ, ਇਤਿਹਾਸ ਬਾਰੇ ਤੇ ਹੋਰ ਵੀ ਉਹ ਆਪਣੇ ਕੋਲੋਂ ਦੱਸਦੇ ਆ ਬੱਚੇ ਨੂੰ ਸਾਰਾ, ਤੇ ਵੀ ਤਾਂ ਜੋ ਉਹਨਾਂ ਨੂੰ ਸਿੱਖ ਧਰਮ ਬਾਰੇ ਨੌਲੇਜ ਵਧੇ ਵੱਧ ਤੋਂ ਵੱਧ। ਹਾਂਜੀ, ਇਹਦੇ ਕਰਕੇ।
ਖਾਲਸਾ ਜੀ, ਇਹਦੀ ਸਟਾਰਟਿੰਗ ਤੁਸੀਂ ਕਿੱਥੋਂ ਕਰਦੇ ਹੋ ਲੰਗਰ ਦੀ, ਦਸਤਾਰ ਦੇ ਲੰਗਰ ਦੀ ਜੇ ਗੱਲ ਕਰੀਏ?
ਵੈਸੇ ਸਟਾਰਟਿੰਗ ਤਾਂ ਬਹੁਤ ਟਾਈਮ ਤੋਂ ਸ਼ੁਰੂ ਕਰੀ ਹੋਈ ਆ, ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ।
ਹਾਂਜੀ।
ਪਹਿਲਾਂ ਪਹਿਲਾਂ ਅਸੀਂ ਇਹ ਲਾਇਆ ਸੀਗਾ ਜੀ ਸੁਲਤਾਨਪੁਰ ਲੋਧੀ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਮਨਾਇਆ ਸੀ, ਉਦੋਂ ਸਾਡੇ ਕੋਲ ਤਕਰੀਬਨ 700 ਦੇ ਕਰੀਬ, ਮੇਰੇ ਖਿਆਲ 650 700 ਦੇ ਕਰੀਬ ਨੌਜਵਾਨ ਬੱਚੀਆਂ ਬੱਚੇ, ਜਿਹੜੇ ਖਾਸ ਕਰ ਨੌਜਵਾਨ ਕੇਸ ਦਾੜਾ ਰੱਖ ਕੇ ਗਏ ਨੇ।
ਹੂੰ
ਉਹਨਾਂ ਦੇ ਮੈਨੂੰ ਫੋਨ ਨੰਬਰ ਵੀ ਉਹਨਾਂ ਦੇ ਹੈਗੇ ਆ, ਵੈਸੇ ਵੀ ਮੇਰੇ ਨਾਲ ਕੰਟੈਕਟ ਹੈਗਾ, ਤੁਹਾਡੀ ਵੀਡੀਓ ਰਾਹੀਂ ਵੀ ਉਹਨਾਂ ਨੇ ਨੌਜਵਾਨ ਮੈਨੂੰ ਦੇਖ ਲੈਣਾ। ਤੇ ਉਸ ਤੋਂ ਬਾਅਦ ਫਿਰ ਅਸੀਂ ਸਭਾ ਦੇ ਦਿਹਾੜੇ ਜਿਵੇਂ ਇਕੱਠ ਹੁੰਦੇ ਨੇ ਐਵੇਂ ਵੀ ਦਸਤਾਰਾਂ ਕੈਂਪ ਸ਼ੁਰੂ ਕਰਿਆ ਇਹ, ਜਿਹਨੂੰ ਸਿੰਘ ਸਾਡੇ ਦਸਤਾਰ ਲੰਗਰ ਵੀ ਲਿਖ ਲੈਂਦੇ ਆ।
ਹੂੰ
ਤੇ ਤਾਂ ਜੋ ਲੰਗਰ ਇੱਥੇ ਤਰ੍ਹਾਂ ਤਰ੍ਹਾਂ ਦੇ ਚੱਲਦੇ ਆ ਜੀ। ਅਸੀਂ ਲੰਗਰਾਂ ਵਿਰੋਧ ਨਹੀਂ ਮੈਂ ਕਰਦਾ, ਲੰਗਰ ਲੱਗਣੇ ਚਾਹੀਦੇ ਆ, ਗੁਰ ਸ਼ਬਦ ਤੇ ਕਿਹੜਾ ਦਸਤਾਰਾਂ ਦੇ ਲੰਗਰ ਵੀ ਚਾਹੀਦੇ ਆ।
ਹੂੰ ਇਹਦੀ ਜਿਹੜੀ ਸਮਾਪਤੀ ਆ ਜੀ, ਸਭਾ ਦੀ ਸਮਾਪਤੀ ਜਿੱਥੇ ਹੁੰਦੀ ਆ ਉੱਥੇ ਜਾ ਕੇ ਕਰੋਗੇ ਜਾਂ ਇੱਥੇ ਲਾਸਟ, ਜਿਵੇਂ ਕੱਲ ਲਾਸਟ ਆ ਸਭਾ ਦੀ ਸਮਾਪਤੀ, ਇੱਥੇ ਹੀ ਸਮਾਪਤੀ ਕਰੋਗੇ?
ਨਹੀਂ ਜੀ, ਅਸੀਂ ਸ੍ਰੀ ਚਮਕੌਰ ਸਾਹਿਬ ਤੋਂ ਸ਼ੁਰੂ ਕਰਦੇ ਆ ਸਫ਼ਰ ਇਹ ਦਸਤਾਰਾਂ ਦਾ। ਫਿਰ ਸਾਡੇ ਆਪਾਂ ਮਾਛੀਵਾੜਾ ਸਾਹਿਬ ਖੜੇ ਅੱਜ, ਤੇ ਇੱਥੇ ਮਾਛੀਵਾੜਾ ਸਾਹਿਬ, ਇਹ ਤੋਂ ਬਾਅਦ ਸ੍ਰੀ ਫਤਿਹਗੜ੍ਹ ਸਾਹਿਬ 26, 27, 28 ਐਤਕੀ ਦਸੰਬਰ ਆ, 11, 12, 13 ਪੋਹ। ਉੱਥੇ ਵੀ ਇਸੇ ਤਰ੍ਹਾਂ ਬੱਚਿਆਂ ਤੋਂ ਸੁਣ ਕੇ ਗੁਰਬਾਣੀ ਬਾਰੇ, ਇਤਿਹਾਸ ਬਾਰੇ, ਹਨਾ, ਤੇ ਗੁਰੂ ਸਾਹਿਬ ਕਿਰਪਾ ਕਰਨ ਨਾਲ ਇਹਦੇ ਬਾਰੇ ਸੁਣ ਕੇ ਫਿਰ ਸੁਣਾਉਂਦੇ ਆ। ਹਾਂਜੀ।
ਅੱਛਾ, ਜਿਹੜੀ ਦਸਤਾਰ ਆ ਤੁਸੀਂ ਆਪਣੇ ਕੋਲੋਂ ਦਿੰਦੇ ਹੋ ਜਾਂ ਕੋਈ ਦਸਤਾਰ ਲੈ ਕੇ ਆਉਂਦਾ, ਔਰ ਕਿੰਨੀ ਤਰ੍ਹਾਂ ਦੀ ਦਸਤਾਰ ਆ ਜਿਹੜੀ ਤੁਸੀਂ ਸਜਾਉਂਦੇ ਹੋ?
ਅਸੀਂ ਨਾ ਭਾਈ ਸਾਹਿਬ ਕੇਵਲ ਦਮਾਲਾ ਸਜਾਉਂਦੇ ਆ ਖਾਸ ਕਰ। ਹਾਂ, ਕੋਈ ਤਿੱਖੀ ਦਸਤਾਰ ਜਿਵੇਂ ਚੁੰਝ ਵਾਲੀ ਦੇ ਬੰਨਣਾ ਚਾਹਵੇ ਤਾਂ ਬੰਨ੍ਹ ਦਿੰਦੇ ਆ, ਪਰ ਦਮਾਲਾ ਕਿਉਂ ਸਜਾਉਂਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹਦੇ ਇੱਕ ਤੋਂ ਇੱਕ ਤਾਂ ਗੁਰੂ ਸਾਹਿਬ ਦੇ ਪੁਰਾਤਨ ਸਮੇਂ ਤੋਂ ਲੈ ਕੇ ਦਮਾਲੇ ਦੀ ਮਰਿਆਦਾ ਚੱਲਦੀ ਆਉਂਦੀ ਹੈ, ਠੀਕ ਹੈ ਜੀ। ਜੰਗਾਂ ਯੁੱਧਾਂ ਵਿੱਚ ਦਮਾਲਾ ਜਦੋਂ ਬੰਨ੍ਹਦੇ ਆ ਸਿਰ 'ਚ, ਜੇ ਵੈਸੇ ਵੀ ਤੁਸੀਂ ਦੇਖੋ ਕੋਈ, ਮੈਂ ਇੱਕ ਘਟਨਾ ਸਾਂਝੀ ਕਰ ਦਿੰਦਾ ਜਲੰਧਰ ਦੀ, ਮੈਨੂੰ ਕਿਸੇ ਸਿੰਘ ਨੇ ਦੱਸੀ ਸੀ। ਉੱਥੇ ਲੜਾਈ ਹੋ ਪਈ, ਇੱਕ ਨੌਜਵਾਨ ਦੇ ਪੱਗ ਬੰਨੀ ਸੀ ਤਿੱਖੀ, ਇੱਕ ਦੇ ਦਮਾਲਾ ਬੰਨਿਆ ਸੀ। ਜਿਹੜੇ ਨੌਜਵਾਨ ਦੇ ਦਮਾਲਾ ਬੰਨਿਆ ਸੀ, ਜਦੋਂ ਉਹਦੇ ਡੰਡਾ ਸਿਰ 'ਚ ਮਾਰਿਆ ਕਿਸੇ ਵਿਰੋਧੀਆਂ ਨੇ, ਹੈ ਨਾ ਜੀ, ਤੇ ਉਹ ਉਹਦੇ ਦਮਾਲੇ ਵਾਲਾ ਸੰਭਲ ਗਿਆ, ਪਰ ਦੂਜੇ ਨੌਜਵਾਨ ਦਾ ਜਿਹੜਾ ਸਿਰ ਸੀ ਕਾਫੀ ਜ਼ਿਆਦਾ ਫਟ ਗਿਆ ਸੀਗਾ। ਇਸ ਕਰਕੇ ਫੇਰ ਉਹਨਾਂ ਨੇ ਕੀ ਕਰਿਆ, ਜਿਹੜਾ ਦਮਾਲੇ ਵਾਲਾ ਬੰਨਿਆ ਸੀ ਉਹ ਸੰਭਲ ਕੇ ਉੱਠ ਕੇ ਉਹਨੇ ਸਾਂਭ ਲਏ ਸਾਰੇ। ਤੇ ਮਤਲਬ ਦਮਾਲਾ ਜਿਹੜੀ ਸੇਫਟੀ ਲਈ ਵੀ ਬਹੁਤ ਆ ਪੱਗ ਨਾਲੋਂ। ਮੈਂ ਨਹੀਂ ਕਹਿੰਦਾ ਪੱਗ ਬੰਨਣੀ ਚਾਹੀਦੀ ਹੈ, ਚੰਗੀ ਗੱਲ ਆ, ਪਰ ਦਮਾਲਾ ਸਿੱਖ ਧਰਮ ਦੀ ਇੱਕ ਮਰਿਆਦਾ ਮੁਤਾਬਕ ਆ, ਜਿਹੜਾ ਦਮਾਲਾ ਪੁਰਾਤਨ ਸਮਿਆਂ ਤੋਂ ਬੰਨ੍ਹਦੇ ਆਉਂਦੇ ਆ, ਜੰਗਾਂ ਯੁੱਧਾਂ ਤੋਂ ਲੈ ਕੇ। ਅੱਜ ਵੀ ਮੈਂ ਦੇਖਦਾ ਹੁੰਦਾ ਕਈ ਵਾਰੀ ਨੌਜਵਾਨ ਦਮਾਲੇ ਵੱਡੇ ਵੱਡੇ ਸਜਾ ਕੇ, ਕੋਈ ਸੱਟ ਲੱਗ ਜਾਵੇ, ਕੋਈ ਇਸ ਤਰ੍ਹਾਂ ਸਿਰ 'ਚ, ਉਹ ਬਚਾਅ ਹੋ ਜਾਂਦਾ। ਪਰ ਦੂਜਾ ਗੱਲ ਇਹ ਆ, ਦਮਾਲਾ ਜਿਹੜਾ ਬਾਬਾ ਫਤਿਹ ਸਿੰਘ ਜੀ, ਜਦੋਂ ਆਪਾਂ ਗੁਰਦੁਆਰਾ ਦਮਾਲਗੜ੍ਹ ਸਾਹਿਬ ਬਣਿਆ ਹੋਇਆ ਜੀ ਅਨੰਦਪੁਰ ਸਾਹਿਬ, ਸਾਰੀ ਸੰਗਤ ਦਾ ਦਰਸ਼ਨਾਂ ਵੀ ਕਰਦੀ ਆ। ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਬਾਬਾ ਫਤਿਹ ਸਿੰਘ ਜੀ ਨੂੰ, ਤੁਸੀਂ ਛੋਟੇ ਹੋ ਜੇ, ਤੇ ਉਹ ਜਦੋਂ ਜਿੰਨੇ ਭਰਾਵਾਂ ਦੀਆਂ ਦਸਤਾਰਾਂ ਸੀਗੀਆਂ ਉਹ ਸਾਰੀਆਂ ਬੰਨ੍ਹ ਕੇ, ਵੱਡੀਆਂ ਦਸਤਾਰ ਬੰਨ੍ਹ ਕੇ ਗੁਰੂ ਕਲਗੀਧਰ ਪਾਤਸ਼ਾਹ ਨੂੰ ਆਖਣ ਲੱਗੇ, ਪਿਤਾ ਜੀ ਹੁਣ ਤੇ ਨਹੀਂ ਮੈਂ ਛੋਟਾ, ਦੇਖੋ ਕਿੱਡਾ ਦਸਤਾਰਾ ਮੇਰਾ। ਤੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ। ਮਹਾਰਾਜ ਨੇ ਆਖਿਆ, ਫਤਿਹ ਸਿੰਘਾ, ਮੇਰਾ ਖਾਲਸਾ ਬੱਲੇ ਬੱਲੇ ਦਮਾਲੇ ਜਿਵੇਂ ਨਿਹੰਗ ਸਿੰਘ ਸਾਡੇ ਅੱਜ ਸਜਾਉਂਦੇ ਆ, ਐਦਾਂ ਵੱਡੇ ਵੱਡੇ ਦਮਾਲੇ ਖਾਲਸਾ ਬੰਨਿਆ ਕਰੂਗਾ। ਉਹ ਉਸੇ ਮਰਿਆਦਾ ਨੂੰ ਲੈ ਕੇ ਅਸੀਂ ਲੱਗੇ ਹੋਏ ਆ ਜੀ।
ਅੱਜ ਕਿੰਨੀਆਂ ਕਿ ਦਸਤਾਰਾਂ ਤੁਸੀਂ ਮਤਲਬ ਸਜਾ ਚੁੱਕੇ ਹੋ?
ਕਾਫੀ ਜ਼ਿਆਦਾ ਜੀ। ਕੱਲ ਚਮਕੌਰ ਸਾਹਿਬ ਵੀ ਸਾਡੇ ਕੋਲ ਨੌਜਵਾਨਾਂ ਨੇ ਕੇਸ ਰੱਖਣ ਦਾ ਪ੍ਰਣ ਕੀਤਾ। ਅਸੀਂ ਉਹਨਾਂ ਬਕਾਇਦਾ ਨਾਮ ਸਭ ਕੋਲ ਲਿਖਦੇ ਹਾਂ, ਵੀਡੀਓ ਬਣਾ ਕੇ ਉਹਨਾਂ ਦੇ ਮੋਬਾਈਲ 'ਚ ਹੀ ਪਾਉਂਦੇ ਆ, ਆਪਣੇ ਕੋਲ ਵੀ ਰੱਖਦੇ ਆ, ਫਿਰ YouTube ਤੇ ਪਾਉਂਦੇ ਆ ਜੀ ਵੀਡੀਓ, Facebook ਵਗੈਰਾ ਸਾਰੇ ਤੇ ਪਾਉਂਦੇ ਆ, ਵੀ ਤਾਂ ਕਿ ਉਹ ਨੌਜਵਾਨਾਂ ਨੂੰ ਸਾਹਸ ਰਹੇ ਵੀ ਮੈਂ ਉੱਥੇ ਕੇਸ ਰੱਖੇ ਸੀ। ਅਸੀਂ ਇਹੀ ਕੁਝ ਕਰ ਸਕਦੇ ਹਾਂ ਜੀ, ਬੇਨਤੀ ਕਰ ਸਕਦੇ ਹਾਂ ਨਾ, ਕਿਸੇ ਨੂੰ ਧੱਕੇ ਨਾਲ ਤਾਂ ਹੈ ਨਹੀਂ। ਪਰ ਜਦੋਂ ਕਈ ਨੌਜਵਾਨ ਸਾਡੇ ਕੋਲ ਇਹੋ ਜਿਹੇ ਵੀ ਆਉਂਦੇ ਆ ਜਿਹੜੇ ਅੰਦਰੋਂ ਬੈਰਾਗੀ ਹੋ ਜਾਂਦੇ ਆ ਅੰਦਰੋਂ, ਵੀ ਨਹੀਂ ਹੁਣ ਨਹੀਂ ਕੇਸ ਕਟਾਉਣੇ, ਅਸੀਂ ਤਾਂ ਗੁਰੂ ਵਾਲੇ ਬਣਨਾ।
ਗੁਰਮਤਿ ਦੇ ਪ੍ਰਚਾਰ ਲਈ ਵੀ ਤੁਸੀਂ ਕੁਝ ਰੱਖਿਆ ਹੋਇਆ, ਜਿਵੇਂ ਲਾਇਬ੍ਰੇਰੀ ਟਾਈਪ ਬੁੱਕਸ ਹੋਣ?
ਹਾਂਜੀ ਹਾਂ, ਉਹਦੇ ਵਿੱਚ ਅਸੀਂ ਜਿਵੇਂ ਦਸਾਂ ਗੁਰੂ ਨਾਮ ਪੰਜਾਂ ਪਿਆਰਿਆਂ ਦੇ ਅਜੇ ਤੱਕ ਆਪ ਵੀ ਦੱਸਦੇ ਹਾਂ ਬੱਚੇ ਨੂੰ, ਨਹੀਂ ਕੰਠ ਨੂੰ ਕੰਠ ਕਰਾਉਂਦੇ ਆ ਯਾਦ ਕਰਾ ਕੇ, ਤੇ ਉਹ ਸੁਣਦੇ ਆ, ਫਿਰ ਦਮਾਲਾ ਸਜਾਉਂਦੇ ਆ ਜੀ।
ਛੋਟੇ ਬੱਚੇ ਤੁਹਾਡੇ ਕੋਲ ਕਿੰਨੇ ਕੇ ਆ ਰਹੇ ਨੇ ਬੱਚਿਆਂ ਨੂੰ? ਕਿਉਂਕਿ ਬਹੁਤ
ਬੱਚੇ ਜ਼ਿਆਦਾ ਆਉਂਦੇ ਆ ਜੀ। ਹਾਂ, ਬੱਚੇ ਕਿਉਂਕਿ ਫਿਰ ਉਹ ਸੁਣਾ ਦਿੰਦੇ ਗੁਰੂ ਸਾਹਿਬਾਨ ਬਾਰੇ, ਕੋਈ ਘੱਟ ਵੱਧ ਵੀ ਸੁਣਾ ਦੇ, ਉਹਨੂੰ ਵੀ ਸਜਾ ਦਿੰਦੇ ਆ ਵੀ ਚੱਲ ਇਹਨੂੰ ਉਤਸ਼ਾਹ ਰਹੇ, ਅੱਗੇ ਨੂੰ ਇਹ ਇੱਧਰ ਨੂੰ ਹੋਵੇ, ਇੱਧਰ ਨੂੰ ਆਵੇ। ਹਾਂਜੀ।
ਅੱਜ ਦੇ ਬੱਚਿਆਂ ਲਈ ਕੋਈ ਮੈਸੇਜ ਦੇਣਾ ਚਾਹੋਗੇ ਵੀ ਆਪਣੇ ਦਮਾਲੇ ਕੰਨੀ ਜਾਂ ਪੱਗ ਕੰਨੀ ਕਿਵੇਂ ਪ੍ਰੇਰਿਤ ਕੀਤਾ ਜਾ ਸਕਦਾ?
ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ, ਤੁਹਾਡੇ ਸੁਣਨ ਵਾਲਿਆਂ ਸਾਰਿਆਂ ਨੂੰ, ਵੀ ਆਪਣੇ ਬੱਚਿਆਂ ਨੂੰ ਗੁਰਸਿੱਖੀ ਬਾਰੇ ਦੱਸੋ। ਗੁਰੂ ਸਾਹਿਬਾਨ ਦੇ ਨਾਮ ਨਹੀਂ ਪਤਾ ਬੱਚਿਆਂ ਨੂੰ, ਅਸੀਂ ਇੱਥੇ ਕੰਠ ਕਰਾਉਂਦੇ ਹਾਂ। ਗੁਰੂ ਸਾਹਿਬਾਨ ਦੇ, ਪੰਜਾਂ ਪਿਆਰਿਆਂ ਦੇ, ਸਾਰੇ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ, ਤੇ ਬੱਚੇ ਨੂੰ ਦਸਤਾਰ ਛੋਟੇ ਨੂੰ ਆਪ ਬੰਨੋ ਘਰੇ ਤੇ ਆਪ ਸਜਾਓ ਬੱਚੇ ਦੇ, ਤਾਂ ਕਿ ਉਹਨੂੰ ਆਦਤ ਪਵੇ। ਬਈ ਇਹੀ ਮੈਸੇਜ ਤੁਹਾਡੇ ਚੈਨਲ ਤੇ ਦੇਣਾ ਚਾਹੁੰਦਾ। ਨੌਜਵਾਨ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕੇਸ ਕਤਲ ਕਰਾਉਂਦੇ ਆ, ਉਹਨਾਂ ਨੂੰ ਬੇਨਤੀ ਆ ਵੀ ਤੁਸੀਂ ਕਿਰਪਾ ਕਰੋ, ਮੁੜੋ, ਦਸਤਾਰਾਂ ਵਧੀਆ ਵਧੀਆ ਦਮਾਲੇ, ਵਧੀਆ ਵਧੀਆ ਦਸਤਾਰਾਂ, ਵੱਡੀਆਂ ਪੱਗਾਂ ਜਿਵੇਂ ਤੁਸੀਂ ਚਾਹੁੰਦੇ ਹੋ ਬੰਨ੍ਹ ਕੇ ਰੱਖੋ, ਪਰ ਕੇਸ ਦਾੜ੍ਹੀ ਕਤਲ ਨਾ ਕਰਾਓ, ਗੁਰੂ ਵਾਲੇ ਬਣੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਸੋ ਜਸਪਾਲ ਸਿੰਘ ਖਾਲਸਾ ਜੀ ਨਾਲ ਗੱਲਬਾਤ ਕੀਤੀ ਅਸੀਂ, ਇਹ ਦੱਸ ਰਹੇ ਨੇ ਕਿ ਦਸਤਾਰਾਂ ਦੇ ਨਾਲ ਨਾਲ ਅਸੀਂ ਗੁਰਮਤਿ ਦਾ ਜਿਹੜਾ ਮੁੱਢਲੀ ਜਾਣਕਾਰੀ ਆ ਉਹ ਵੀ ਦਿੰਦੇ ਆ। Pro Punjab TV ਦੇਖ ਰਹੇ ਹੋ, ਮੈਂ ਓਮ ਪ੍ਰਕਾਸ਼ ਮਿੰਟੂ, ਮਾਛੀਵਾੜਾ ਸਾਹਿਬ।